ਵੱਲੋਂ ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। sidhuzboutique ਤੇ ਆਪ ਸਭ ਦਾ ਸਵਾਗਤ ਹੈ। ਹੋਪ ਸਭ ਵਧੀਆ ਹੋਵੋਗੇ। ਹਾਂਜੀ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਲੈ ਕੇ ਆਏ ਹਾਂ ਬਹੁਤ ਹੀ ਸੋਹਣੀ ਜੀ ਜੋ ਆਪਣੇ ਰੁਮਾਲਾ ਸਾਹਿਬ ਨੇ ਉਹ ਰੈਡੀ ਕੀਤੇ ਹੈਗੇ। ਇਸ ਤੋਂ ਪਹਿਲਾਂ ਆਪਾਂ ਵੀਡੀਓ ਸਟਾਰਟ ਕਰੀਏ, ਉਸ ਤੋਂ ਪਹਿਲਾਂ ਮੈਂ ਇੱਕ ਰਿਕੁਐਸਟ ਕਰਾਂਗੀ, ਜੋ ਆਪਣੇ ਚੈਨਲ ਦੇ ਨਾਲ ਨਵੇਂ ਜੁੜੇ ਆ ਜਾਂ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਸਬਸਕ੍ਰਾਈਬ ਕਰੋ, ਬੈਲ ਆਈਕਨ ਪ੍ਰੈਸ ਕਰੋ ਤਾਂ ਜੋ ਸਾਡੀ ਡੇਲੀ ਪਾਉਣ ਵਾਲੀਆਂ ਵੀਡੀਓਜ਼ ਦੇ ਨੋਟੀਫਿਕੇਸ਼ਨ ਤੁਹਾਨੂੰ ਮਿਲਦੇ ਰਹਿਣ ਤੇ ਤੁਸੀਂ ਸੋਹਣੀਆਂ ਸੋਹਣੀਆਂ ਵੀਡੀਓਜ਼ ਨੇ ਜਿਹੜੀਆਂ ਉਹਨਾਂ ਨੂੰ ਵੇਖਦੇ ਰਹੋ। ਵੀਡੀਓ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਜੋ ਹੋਰ ਭੈਣਾਂ ਕੋਲ ਵੀ ਵੀਡੀਓ ਪਹੁੰਚ ਸਕੇ, ਠੀਕ ਹੈ। ਹਾਂਜੀ, ਹੁਣ ਆਪਾਂ ਇਹ ਦਿਖਾ ਰਹੇ ਹਾਂ, ਸਾਡੇ ਪਿੰਡ ਦੇ ਵਿੱਚ ਨਾ ਅਖੰਡ ਪਾਠ ਪ੍ਰਕਾਸ਼ ਹੋਇਆ ਹੋਇਆ ਹੈ ਤੇ ਪਰਸੋਂ ਨੂੰ ਭੋਗ ਪੈਣਾ ਹੈ। ਇਸ ਦੇ ਲਈ ਅਸੀਂ ਵੈਸੇ ਆਪਣੇ ਜਿਹੜੇ ਪਿੰਡ ਤੋਂ ਸਟਾਰ ਹੁੰਦੇ ਨੇ ਹਨਾ ਵੀ ਰੁਮਾਲਾ ਸਾਹਿਬ ਸਾਰੇ ਪਿੰਡ ਦਾ ਸਾਂਝਾ ਹੁੰਦਾ ਗਾ ਅਖੰਡ ਪਾਠ ਦੇ ਉੱਪਰ, ਪਰ ਇਹ ਇਸ ਵਾਰ ਅਸੀਂ ਆਪਣੀ ਸੇਵਾ ਅਸੀਂ ਲੈ ਲਈ ਸੀਗੀ ਵੀ ਅਸੀਂ ਆਪਣੀ ਬੁਟੀਕ ਦੇ ਉੱਪਰੋਂ ਰੈਡੀ ਕਰਵਾ ਕੇ ਦੇਵਾਂਗੇ। ਤੇ ਅਸੀਂ ਇਹ ਬਹੁਤ ਹੀ ਪਿਆਰਾ ਜਿਹਾ ਰੁਮਾਲਾ ਸਾਹਿਬ ਨੇ ਜਿਹੜੇ ਰੈਡੀ ਕਰਵਾਏ ਆ, ਮੈਂ ਤੁਹਾਨੂੰ ਦਿਖਾਉਣੀ ਆ। ਹਾਂਜੀ, ਇਹ ਰਹੂਗਾ ਮੈਰੂਨ ਕਲਰ ਦੇ ਵਿੱਚ। ਇਸ ਦਾ ਜੋ ਸਟੱਫ ਰਹੂਗਾ ਉਹ ਰਹੂਗਾ ਵੈਲਵਟ ਦੇ ਉੱਪਰ ਰੈਡੀ ਹੋਇਆਗਾ, ਠੀਕ ਹੈ। ਵੈਲਵਟ ਦੇ ਉੱਪਰ ਅਸੀਂ ਮਸ਼ੀਨ ਵਰਕ ਹੈ ਜਿਹੜਾ ਉਹ ਇਸ ਤਰ੍ਹਾਂ ਕਰਵਾਇਆ ਹੈਗਾ। ਚਾਰੋਂ ਕਾਰਨਰ ਤੇ ਇਸ ਤੇ ਐਦਾਂ ਦਾ ਵਰਕ ਰਹੂਗਾ। ਮੈਂ ਥੋੜਾ ਨਜ਼ਦੀਕ ਤੋਂ ਦਿਖਾਉਣੀ ਆ। ਐਦਾਂ ਦਾ ਵਰਕ ਰਹੂਗਾ। ਬਹੁਤ ਪਿਆਰਾ ਜਿਹਾ ਮਸ਼ੀਨ ਵਰਕ ਕੀਤਾ ਹੋਇਆ ਹੈਗਾ ਇਹ ਜਰੀ ਦੇ ਨਾਲ, ਲਾਈਟ ਗੋਲਡਨ ਜਰੀ ਲੱਗੀ ਹੋਈ ਹੈ ਇਸ ਦੇ ਉੱਪਰ ਤੇ ਹਲਕਾ ਜਿਹਾ ਹੈਂਡ ਦਾ ਵੀ ਟੱਚ ਦਿੱਤਾ ਹੋਇਆ ਹੈ। ਇਸ ਤਰ੍ਹਾਂ ਜੇ ਫਲਾਵਰ ਨੂੰ ਆਊਟਲਾਈਨਿੰਗ ਕੀਤੀ ਹੋਈ ਹੈ ਹਨਾ, ਇਹ ਆਪਣੇ ਹੈਂਡ ਵਰਕ ਦੇ ਨਾਲ ਕੀਤੀ ਹੋਈ ਹੈ। ਇਸ ਤਰ੍ਹਾਂ ਦਾ ਵਰਕ ਰਹੂਗਾ ਤੇ ਚਾਰੋਂ ਦੇ ਕਾਰਨਰ ਨੇ ਜਿਹੜੇ ਇਸ ਦੇ ਚਾਰੋਂ ਕਾਰਨਰ ਦੇ ਉੱਪਰ ਸੇਮ ਵਰਕ ਆਊਗਾ, ਠੀਕ ਹੈ, ਇਸ ਤਰ੍ਹਾਂ ਨਾਲ। ਹਾਂਜੀ, ਜੋ ਸੈਂਟਰ ਦੇ ਵਿੱਚ ਆ ਉਹ ਇੱਕ ਓੰਕਾਰ ਲਿਖਿਆ ਹੋਇਆ ਹੈਗਾ। ਇਸ ਤਰ੍ਹਾਂ ਮਸ਼ੀਨ ਵਰਕ ਦੇ ਨਾਲ ਇਸ ਨੂੰ ਆਊਟਲਾਈਨਿੰਗ ਕੀਤੀ ਗਈ ਹੈ, ਕੱਟਦਾਨੀ ਦੇ ਨਾਲ, ਹੈਂਡ ਵਰਕ ਦੇ ਨਾਲ। ਮੈਂ ਥੋੜਾ ਨਜ਼ਦੀਕ ਤੋਂ ਦਿਖਾਉਂਗੀ ਇਹ ਵੀ। ਇਸ ਤਰ੍ਹਾਂ ਨਾਲ ਬਹੁਤ ਸੋਹਣਾ ਰੁਮਾਲਾ ਸਾਹਿਬ ਹੈ ਜੋ ਰੈਡੀ ਹੋਇਆਗਾ ਆਪਣੇ ਕੋਲ। ਡਾਰਕ ਮੈਰੂਨ ਕਲਰ ਰਹੂਗਾ ਇਸ ਦਾ, ਵੈਲਵਟ ਦੇ ਉੱਪਰ ਰੈਡੀ ਹੋਇਆਗਾ। ਐਂਡ ਇਸ ਦੇ ਫੋਰ ਸਾਈਡ ਦੇ ਉੱਪਰ ਇਸ ਤਰ੍ਹਾਂ ਅਸੀਂ ਨੇ ਇਹ ਲੇਸ ਲਗਾਈ ਹੈਗੀ ਲਾਈਟ ਗੋਲਡਨ, ਆਪਣੇ ਜੋ ਇਸ ਦੇ ਵਿੱਚ ਜਰੀ ਲੱਗੀ ਹੈ ਨਾ ਉਸ ਦੇ ਨਾਲ ਮੈਚ ਹੁੰਦਾ ਹੀ ਇਸ ਦਾ ਕਲਰ ਹੈਗਾ ਆਪਣੀ ਲੇਸ ਦਾ। ਇਸ ਤਰ੍ਹਾਂ ਦੀ ਇਹ ਲੇਸ ਹੈਗੀ, ਇਸ ਦੇ ਵਿੱਚ ਵੀ ਹਲਕਾ ਹੈਂਡ ਵਰਕ ਆਊਗਾ ਸਿੱਪੀ ਦਾ, ਠੀਕ ਹੈ। ਇਹ ਆ ਗਿਆ ਆਪਣੇ ਰੁਮਾਲਾ ਸਾਹਿਬ। ਹਾਂਜੀ, ਤੁਸੀਂ ਵੀ ਇਹ ਕਿਸੇ ਵੀ ਮਤਲਬ ਪਾਠ ਦੇ ਲਈ ਹਨਾ, ਕਿਸੇ ਵੀ ਗੁਰਬਾਣੀ ਵਾਲੇ ਆਪਣੇ ਜੋ ਵੀ ਫੰਕਸ਼ਨ ਹੁੰਦਾ ਹਨਾ, ਅਰਦਾਸ ਕਰਵਾਉਂਦੇ ਆ ਜਾਂ ਆਪਾਂ ਜਿੱਦਾਂ ਵੀ ਹਨਾ ਕੋਈ ਰੁਮਾਲਾ ਸਾਹਿਬ ਸੁੱਖਦੇ ਆ ਜਾਂ ਰੈਡੀ ਕਰਵਾਉਣਾ ਹੋਵੇ ਤਾਂ ਤੁਸੀਂ ਸਾਡੇ ਤੋਂ ਰੈਡੀ ਕਰਵਾ ਸਕਦੇ ਹੋਗੇ। ਮਸ਼ੀਨ ਵਰਕ ਦੇ ਵਿੱਚ ਵੀ, ਕਿਸੇ ਵੀ ਤਰ੍ਹਾਂ ਦੇ ਵਰਕ ਦੇ ਵਿੱਚ ਤੁਸੀਂ ਰੁਮਾਲਾ ਸਾਹਿਬ ਨੇ ਜਿਹੜੇ ਰੈਡੀ ਕਰਵਾ ਸਕਦੇ ਹੋਗੇ। ਆਪਾਂ ਹਰ ਵਰਕ ਦੇ ਨਾਲ ਹਰ ਸਟੱਫ ਦੇ ਉੱਪਰ ਰੁਮਾਲਾ ਸਾਹਿਬ ਤੁਹਾਨੂੰ ਰੈਡੀ ਕਰਕੇ ਦੇਵਾਂਗੇ। ਜਿੱਦਾਂ ਦੀ ਵੀ ਤੁਸੀਂ ਡਿਜ਼ਾਈਨਿੰਗ ਚਾਹੁੰਦੇ ਹੋ, ਤੁਸੀਂ ਉੱਦਾਂ ਦੀ ਡਿਜ਼ਾਈਨਿੰਗ ਸਾਡੇ ਤੋਂ ਰੈਡੀ ਕਰਵਾ ਸਕਦੇ ਹੋ, ਠੀਕ ਹੈ। ਹਾਂਜੀ, ਹੁਣ ਇਹ ਆ ਗਈਆਂ ਆਪਣੀਆਂ ਪਲਕਾਂ। ਪਲਕਾਂ ਤੇ ਆਪਾਂ ਵਰਕ ਨਹੀਂ ਕਰਵਾਇਆ ਹੋਇਆ, ਠੀਕ ਹੈ। ਇਹ ਇਸ ਤਰ੍ਹਾਂ ਆਪਾਂ ਡਿਜ਼ਾਈਨ ਕੀਤੀਆਂ ਨੇਗੀਆਂ ਲੇਸ ਲਗਾ ਕੇ।
ਤੁਸੀਂ ਦੇਖ ਸਕਦੇ ਹੋ, ਇਹ ਪਲਕਾਂ ਤੇ ਇੱਕ ਸਾਈਡ ਤੇ ਆਪਣੇ ਲੇਸ ਨਹੀਂ ਹੁੰਦੀ, ਇਸੇ ਤਰ੍ਹਾਂ ਹੀ ਹੁੰਦਾ। ਐਦਾਂ ਰੈਡੀ ਕਰਵਾਈਆਂ ਨੇਗੀਆਂ ਇਹ। ਦੇਖੋ, ਇਹ ਆਪਣੇ ਲੇਸ ਆ ਗਈ ਤੇ ਇਸ ਤਰ੍ਹਾਂ ਬਹੁਤ ਸੋਹਣੀ ਡਿਜ਼ਾਈਨਿੰਗ ਹੈ ਜਿਹੜੀ ਇਸ ਨੂੰ ਇਸ ਤਰ੍ਹਾਂ ਦਿੱਤੀ ਹੈ। ਬਹੁਤ ਹੀ ਸੋਹਣਾ ਜਿਹਾ ਰੁਮਾਲਾ ਸਾਹਿਬ ਰੈਡੀ ਹੋ ਕੇ ਆਏ ਨੇਗੇ। ਹਾਂਜੀ, ਇਹ ਦੋਨੋਂ ਆਪਣੀਆਂ ਪਲਕਾਂ ਨੇ ਜਿਹੜੀਆਂ ਸੇਮ ਰੈਡੀ ਹੋਈਆਂ ਹੋਈਆਂ ਨੇਗੀਆਂ। ਇਸੇ ਤਰ੍ਹਾਂ ਨਾਲ ਤੁਸੀਂ ਵੀ ਕਿਸੇ ਵੀ ਕਲਰ ਦੇ ਵਿੱਚ, ਕਿਸੇ ਵੀ ਸਟੱਫ ਦੇ ਵਿੱਚ ਹਨਾ, ਤੇ ਕਿਸੇ ਵੀ ਵਰਕ ਦੇ ਨਾਲ ਇਹਨਾਂ ਨੂੰ ਤੁਸੀਂ ਡਿਜ਼ਾਈਨ ਕਰਵਾ ਸਕਦੇ ਹੋਗੇ, ਠੀਕ ਹੈ। ਹਾਂਜੀ, ਆਪਣੇ ਰੁਮਾਲਾ ਸਾਹਿਬ ਨੇ ਜੋ ਰੈਡੀ ਹੋਏ ਨੇਗੇ। ਤੇ ਬਾਕੀ ਆਪਣੀ ਜਿਹੜੀ ਪੇਮੈਂਟ ਦਾ ਮੈਥਡ ਰਹੂਗਾ, ਜਦੋਂ ਤੁਸੀਂ ਕੋਈ ਵੀ ਸੂਟ ਵਗੈਰਾ ਜਾਂ ਕੁਝ ਵੀ ਹਨਾ ਆਰਡਰ ਕਰਦੇ ਹੋ ਸਾਡੇ ਤੋਂ, ਤੁਹਾਨੂੰ ਪੇਮੈਂਟ ਜਿਹੜੀ ਉਹ ਕੈਸ਼ ਔਨ ਡਿਲੀਵਰੀ ਨਹੀਂ ਹੈਗੀ ਜੀ। ਤੁਸੀਂ ਕਿਸੇ ਵੀ ਆਨਲਾਈਨ ਮੈਥਡ ਰਾਹੀਂ ਆਪਣੇ ਕੋਲ ਪੇਮੈਂਟ ਹੈ ਜਿਹੜੀ ਉਹ ਕਰ ਸਕਦੇ ਹੋਗੇ। ਬਾਕੀ ਆਪਣੀ ਸ਼ਿਪਿੰਗ ਆ ਉਹ ਪੂਰੇ ਵਰਲਡ ਦੇ ਵਿੱਚ, ਤੁਸੀਂ ਕਿਸੇ ਵੀ ਜਗ੍ਹਾ ਤੋਂ ਬੈਠੇ ਹਨਾ ਸਾਡੇ ਤੋਂ ਸੂਟ ਨੇ ਜਿਹੜੇ ਰੈਡੀ ਕਰਵਾ ਕੇ ਜਾਂ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਚੀਜ਼ ਹੈ ਰੈਡੀ ਕਰਵਾ ਕੇ ਸਾਡੇ ਤੋਂ ਤੁਸੀਂ ਮੰਗਵਾ ਸਕਦੇ ਹੋਗੇ, ਠੀਕ ਹੈ। ਆਪਣੀ ਸ਼ਿਪਿੰਗ ਪੂਰੇ ਵਰਲਡ ਦੇ ਵਿੱਚ ਰਹੂਗੀ। ਬਾਕੀ ਤੁਸੀਂ ਸਾਡੀਆਂ ਸਾਰੀਆਂ ਵੀਡੀਓਜ਼ ਨੂੰ ਬਹੁਤ ਸਪੋਰਟ ਦੇ ਰਹੇ ਹੋ, ਇਸ ਲਈ ਤੁਹਾਡਾ thank you ਹੈ ਜੀ। ਹਾਂਜੀ, ਤੁਸੀਂ ਕਿਸੇ ਵੀ ਤਰ੍ਹਾਂ ਦੇ ਸਾਡੇ ਤੋਂ ਸੂਟ ਜਾਂ ਫਿਰ ਰੁਮਾਲਾ ਸਾਹਿਬ ਜਾਂ ਕੁਝ ਵੀ ਰੈਡੀ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਸਾਨੂੰ ਉਹਨਾਂ ਦਾ ਸਕਰੀਨਸ਼ਾਟ ਸਾਨੂੰ WhatsApp number ਤੇ ਸੈਂਡ ਕਰ ਸਕਦੇ ਹੋ। ਸਾਡਾ ਕੰਟੈਕਟ ਨੰਬਰ ਸਕਰੀਨ ਤੇ ਸ਼ੋ ਹੋ ਰਿਹਾ ਸੀ, ਇੱਕ ਵਾਰ ਮੈਂ ਰਿਪੀਟ ਕਰ ਰਹੀ ਹਾਂ, 8699843315, ਇਹ ਸਾਡਾ ਕੰਟੈਕਟ ਨੰਬਰ ਰਹੂਗਾ। ਤੁਸੀਂ ਇਸ ਤੇ ਸਾਨੂੰ ਕਾਲ ਵੀ ਕਰ ਸਕਦੇ ਹੋ ਐਂਡ WhatsApp message ਵੀ ਕਰ ਸਕਦੇ ਹੋ। ਤੇ ਕਿਸੇ ਵੀ ਤਰ੍ਹਾਂ ਨਾਲ ਜਿਹੜੇ ਡਿਜ਼ਾਈਨ ਨੇ, ਸਾਡੇ ਇੰਸਟਾਗ੍ਰਾਮ ਤੇ ਵੀ ਪੇਜ ਬਣਿਆ ਹੋਇਆ, ਉਸ ਨੂੰ ਤੁਸੀਂ ਫੋਲੋ ਵੀ ਕਰ ਸਕਦੇ ਹੋ ਤੇ ਉਸ ਤੇ ਵੀ ਅਲੱਗ-ਅਲੱਗ ਡਿਜ਼ਾਈਨ ਦੇ ਜਿਹੜੇ ਸੂਟ ਨੇ ਰੈਡੀ ਕਰਕੇ ਪਾਏ ਹੋਏ ਨੇ, ਤੁਸੀਂ ਉਹਨਾਂ ਦੇ ਵਿੱਚੋਂ ਵੀ ਕੋਈ ਵੀ ਡਿਜ਼ਾਈਨ ਹੈ ਜਿਹੜਾ ਕਸਟਮਾਈਜ਼ ਕਰਵਾ ਸਕਦੇ ਹੋ, ਠੀਕ ਹੈ। ਹਾਂਜੀ, ਬਾਕੀ ਆਪਾਂ ਮਿਲਦੇ ਹਾਂ ਕੱਲ ਨਵੀਂ ਵੀਡੀਓ ਦੇ ਵਿੱਚ ਹੋਰ ਸੋਹਣੇ ਸੋਹਣੇ ਸੂਟ ਲੈ ਕੇ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।